ਕਹਿੰਦਾ, ਮੈਂ ਤੇ ਖੁਦ ਇਸ ਘੜੀ ਤੱਕ ਆਇਆ ਵਾਂ ਤੇ ਮੈਂ ਖੁਦ ਥੋੜਾ ਪ੍ਰਾਰਥਨਾ ਕਰਾਂਗਾ ਕਿ ਪ੍ਰਭੂ, ਮੈਨੂੰ ਇਹ ਸਲੀਬ ਤੋਂ ਬਚਾ। ਹਾਲੇਲੂਇਆ। ਮੈਂ ਤੇ ਖੁਦ ਇਸ ਧਰਤੀ ਤੇ ਸਲੀਬ ਦੀ ਮੌਤ ਲੈਣ ਦੇ ਲਈ ਇਸ ਧਰਤੀ ਤੇ ਆਇਆ ਵਾਂ। ਕਹਿੰਦਾ, ਮੇਰਾ ਜੀ ਘਬਰਾਉਂਦਾ, ਮੈਂ ਹੁਣ ਕੀ ਆਖਾਂ ਆਪਣੇ ਪਿਤਾ ਨੂੰ ਕਿ ਪਿਤਾ, ਮੈਨੂੰ ਇਸ ਘੜੀ ਤੋਂ ਬਚਾ। ਜਿੱਦਾਂ ਅਸੀਂ ਸਾਡੇ ਜੀਵਨ 'ਚ ਕੋਈ ਦੁੱਖ ਆ ਜਾਂਦਾ, ਮੁਸੀਬਤ 'ਚ ਪੈ ਜਾਂਦੇ ਆ, ਅਸੀਂ ਕਹਿ ਦਿੰਦੇ ਨਾ, ਹਾਏ ਮੈਨੂੰ ਘਬਰਾਹਟ ਹੋਉਂਦੀ ਆ, ਉੱਥੇ ਲੜਾਈ ਹੋਉਂਦੀ, ਪਤਾ ਨਹੀਂ ਕੀ ਹੋ ਜਾਏਗਾ, ਹੈਂ, ਫਲਾਣੀ ਜਗ੍ਹਾ ਤੇ ਨਸ਼ਾ ਕਰਕੇ ਬੰਦਾ ਡਿੱਗਾ ਸੀ, ਉਹਨੂੰ ਕੁਛ ਹੋ ਨਾ ਜਾਏ, ਮੇਰਾ ਜੀ ਘਬਰਾਉਂਦਾ। ਐਸੇ ਤਰ੍ਹਾਂ ਹੀ ਯਿਸੂ ਮਸੀਹ ਨੇ ਕਿਹਾ, ਹੁਣ ਮੇਰਾ ਵੀ ਜੀ ਘਬਰਾਉਂਦਾ ਵਾ, ਮੈਂ ਕੀ ਆਖਾਂ ਆਪਣੇ ਪਿਤਾ ਨੂੰ ਕਿ ਪ੍ਰਭੂ, ਮੈਨੂੰ ਇਹ ਸਲੀਬ ਤੋਂ ਬਚਾ। ਕਹਿੰਦਾ, ਐਸੇ ਕੰਮ ਦੇ ਲਈ ਤੇ ਮੈਂ ਧਰਤੀ ਤੇ ਆਇਆ ਵਾਂ। ਹੁਣ ਮੈਂ ਕੰਮ ਦੇ ਲਈ ਥੋੜਾ ਪ੍ਰਾਰਥਨਾ ਕਰ ਦਾਂਗਾ ਕਿ ਪ੍ਰਭੂ, ਮੈਨੂੰ ਇਸ ਔਖੀ ਘੜੀ ਤੋਂ।